ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ।
ਮੈਂ ਕਹਿੰਦੀ ਰੱਬ ਮੈਨੂੰ ਹੋਰ ਨਾ ਕੋਈ ਦੁੱਖ ਨਾ ਦਿੰਦਾ, ਲੱਤਾਂ ਨਾ ਮੇਰੀਆਂ ਖੋਂਦਾ। ਚਲੋ ਜੇ ਖੋਈਆਂ ਹੀ ਤੇ ਆਦਮੀ ਸਹੀ ਦੇ ਦਿੰਦਾ। ਮੈਂ ਜਿਸ ਤਰ੍ਹਾਂ ਦਿਨ ਕੱਟਦੀ, ਜੇ ਆਉਂਦਾ ਫਿਰ ਮਾਰਦਾ ਕੁੱਟਦਾ ਬਹੁਤ ਜ਼ਿਆਦਾ। ਸਾਰੇ ਦੁੱਖ ਦੇ ਦਿੱਤੇ ਰੱਬ ਨੇ ਮੈਨੂੰ।
ਕੀ ਗੱਲ ਹੋਈ ਮੇਰੇ ਪੁੱਤ ਨੂੰ, ਹੈਂ?
ਮੇਰੇ ਬੱਚਿਆਂ ਦਾ ਦਿਲ ਨਿਕਲਿਆ, ਉਹਨੇ ਹੀ ਕੱਢਿਆ ਮੇਰੇ ਬੱਚਿਆਂ ਦਾ। ਮੇਰੇ ਬੱਚੇ ਤਾਂ ਰੋਣ ਲੱਗ ਪੈਂਦੇ, ਹੋਰ ਕੋਈ ਗੱਲ ਨਹੀਂ।
ਅੱਛਾ।
ਹਾਂਜੀ।
ਮੈਂ ਜਦੋਂ ਲਾਗੇ ਆਇਆ ਉਹ ਇਸ ਕਰਕੇ ਰੋਂਦਾ ਮੈਨੂੰ?
ਹਾਂਜੀ।
ਕੀ ਗੱਲ ਮੇਰੇ ਪੁੱਤ ਨੂੰ?
ਚੱਲ ਚੁੱਪ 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 ਕਰ ਜਾ, ਚੁੱਪ ਕਰ।
ਇਹ ਚੁੱਪ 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 ਚੁੱਪ। ਮੈਨੂੰ ਬੜਾ ਦੁੱਖ ਲੱਗਾ ਜਦੋਂ ਤੁਸੀਂ ਤੁਰ ਕੇ ਆਏ ਜੇ ਨਾ।
ਹਾਂਜੀ।
ਹਾਂਜੀ। ਤੇ ਭੈਣੇ 1500 ਰੁਪਈਏ ਨਾਲ ਮਹੀਨਾ ਲੰਘ ਜਾਂਦਾ?
ਨਹੀਂ ਲੰਘਦਾ।
ਸਭ ਤੋਂ ਵੱਡੀ ਖੁਸ਼ੀ ਕੀ ਹੈ?
ਹਾਂਜੀ।
ਤੁਸੀਂ ਅੰਮ੍ਰਿਤਧਾਰੀ ਜੀ।
ਹਾਂਜੀ।
ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜਾਂ ਸ੍ਰੀ ਗੁਰੂ ਨਾਨਕ ਸਾਹਿਬ ਨਾਲ ਕੋਈ ਸ਼ਿਕਵਾ ਹੈਗਾ?
ਨਾ, ਉਹਨਾਂ ਨਾਲ ਕੋਈ ਰੋਸ ਨਹੀਂ।
ਕੋਈ ਰੋਸ ਨਹੀਂ?
ਨਹੀਂ, ਕੋਈ ਰੋਸ ਉਹਨਾਂ ਦੀ।
ਕੀ ਕੀ ਮਹਾਰਾਜ ਤੂੰ ਮੈਨੂੰ ਇੰਨਾ ਦੁੱਖ ਦਿੱਤਾ?
ਹਾਂਜੀ, ਨਹੀਂ ਕੋਈ ਰੋਸ ਨਹੀਂ, ਉਹ ਆਪਣੇ ਕਰਮ ਹੁੰਦੇ ਆ।
ਆਪਣੇ ਕਰਮਾਂ। ਅਸੀਂ ਕੀ ਕਰ ਸਕਦੇ ਹਾਂ ਦੱਸੋ?
ਮੇਰੀ ਸਹਾਇਤਾ ਕਰ ਸਕਦੇ, ਮੇਰੇ ਬੱਚੇ ਪੜ੍ਹ ਲਿਖ ਜਾਣ, ਮੈਂ ਤੇ ਇਹੋ ਕਹਿੰਦੀ ਹਾਂ।
ਇਸੇ ਕਰਕੇ ਅੱਜ ਇਹ ਵੀਡੀਓ ਜਿਹੜੀ ਹੈ ਨਾ, ਇਹ ਸ਼ੇਅਰ ਕਰਨੀ ਬਣਦੀ ਜੀ।
ਇਸ ਤਰ੍ਹਾਂ ਮਨ ਹੀ ਭਰ ਜਾਂਦਾ। ਮੇਰੇ ਬੱਚਿਆਂ ਦੇ ਸਾਹਮਣੇ ਸਮੈਕ, ਮਤਲਬ ਸਮੈਕ ਦਾ ਨਸ਼ਾ ਕਰਦਾ ਹੈ।
ਭਰਾ ਵੱਲੋਂ ਨਹੀਂ ਨਹੀਂ ਭੈਣੇ, ਨਹੀਂ।
ਥੋੜ੍ਹੇ ਦੇ ਦਿਓ, ਥੋੜ੍ਹੇ ਦੇ ਦਿਓ। ਨਹੀਂ, ਥੋੜ੍ਹੇ ਦੇ ਦਿਓ।
ਨਹੀਂ ਭੈਣੇ, ਲੈ ਲਓ।
ਨਹੀਂ, ਮੇਰੇ ਬੱਚੇ ਪੜ੍ਹ ਜਾਣ, ਮੈਨੂੰ ਇੰਨੀ ਬੜੀ ਆ।
ਨਹੀਂ, ਆ ਤੁਸੀਂ ਉਤਰਾ ਭਰਾ ਵੱਲੋਂ ਤੇ ਲਓ, ਮੈਂ ਪਹਿਲੀ ਵਾਰੀ ਆਇਆ ਤੁਹਾਡੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਾਓ ਭੈਣ ਜੀ, ਆ ਜਾਓ। ਆਹੋ ਘਰ ਆ?
ਹਾਂਜੀ।
ਇਹੋ ਘਰ ਆ?
ਹਾਂਜੀ ਹਾਂਜੀ।
ਵਾਹਿਗੁਰੂ ਵਾਹਿ
ਆ ਜਾ। ਚੱਪਲ ਪਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਜੀ, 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 ਧੰਨ ਗੁਰੂ ਅਰਜਨ ਦੇਵ। ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ ਤੁਸੀਂ।
ਹਾਂ ਨਾ।
ਹਾਂਜੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ ਬੋਲੋ,
ਬੋਲੋ।
ਵਾਹਿਗੁਰੂ ਜੀ ਕੀ ਫਤਿਹ।
ਚੱਲ ਚੁੱਪ ਚੁੱਪ ਚੁੱਪ।
ਕੀ ਹੈ? ਕੀ ਕਿਉਂ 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 ਕੀ ਹੈ ਮੇਰੇ ਪੁੱਤ ਨੂੰ?
ਚੱਲ ਕੋਈ ਨੀ, ਕੋਈ ਨੀ।
ਕੀ ਗੱਲ ਹੋ ਗਈ?
ਚੱਲ ਨਾ ਆਏਗਾ ਨਾ। ਹਾਂਜੀ।
ਕੀ ਗੱਲ ਹੋਈ ਮੇਰੇ ਪੁੱਤ ਨੂੰ? ਹੈ ਕੀ ਗੱਲ ਹੋਈ ਮੇਰੇ ਪੁੱਤ?
ਚੱਲ ਚੁੱਪ ਚੁੱਪ।
ਇੱਧਰ ਆ, ਮੰਮਾ ਕੋ ਜਾਣਾ, ਮੰਮਾ ਕੋ ਚੱਲ ਜਾਓ।
ਚੱਲ ਆ ਜਾ, ਚੁੱਪ ਚੁੱਪ। ਲੈ ਰੋਣਾ ਥੋੜਾ, ਰੋਣਾ ਥੋੜਾ।
ਕੀ
ਤੁਸੀਂ ਪਰੇ ਹੋ ਜਾਓ, ਤੁਹਾਡੇ ਤੋਂ ਡਰਦਾ ਵਾ ਮੈਨੂੰ ਲੱਗਦਾ।
ਕੀ ਗੱਲ, ਕੀ ਗੱਲ ਮੇਰੇ ਪੁੱਤ ਨੂੰ?
ਚੱਲ ਚੁੱਪ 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 ਕਰ ਜਾ, ਚੁੱਪ ਕਰ ਜਾ, ਮੈਂ ਪਾਣੀ।
ਇਹ ਚੁੱਪ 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 ਚੁੱਪ। ਮੈਂ ਥੋੜੀ ਪੁੱਤ
ਨਹੀਂ, ਕੋਈ ਪਾਣੀ ਨਹੀਂ ਪੀਣਾ, ਹੁਣੇ ਪੀ ਕੇ ਛਬੀਲਾਂ ਲੱਗੀਆਂ ਰਾਜ ਬੜੀਆਂ। ਤਾਂ ਹੋ ਜਾ ਬੈੱਡ ਤੇ ਤੁਸੀਂ ਬਹਿ ਜਾਓ।
ਤਾਂ ਹੋ ਜਾਓ ਤੁਸੀਂ, ਤਾਂ ਕੇ ਬਹਿ ਜਾਓ। ਆਪਣੇ ਬਹਿ ਜਾਂਦੇ।
ਹਾਂਜੀ।
ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਜੀ।
ਕੀ ਹੋਇਆ ਵਾ?
ਵਾਹਿਗੁਰੂ। ਇਹ ਰੋਇਆ ਕਿਉਂ?
ਹਾਂਜੀ, ਇਸ ਤਰ੍ਹਾਂ ਹੀ ਰੋ ਪੈਂਦਾ ਜਦੋਂ ਖਵਾਈਏ।
ਨਹੀਂ, ਉਹ ਤਾਂ ਠੀਕ ਹੈਗਾ ਵੇ?
ਹਾਂਜੀ, ਉਸ ਤਰ੍ਹਾਂ ਠੀਕ।
ਠੀਕ ਹੈ, ਪੜ੍ਹਦਾ ਸਕੂਲੇ?
ਹਾਂਜੀ।
ਕਿਹੜੇ ਕਿਹੜੇ ਸਕੂਲੇ ਪੜ੍ਹਦਾ?
ਇਹ ਨਾ ਇੱਥੇ ਦਿਆਲਪੁਰੇ ਕਾਲੀਆਂ ਦਾ ਸਕੂਲ ਆ।
ਕਾਲੀਆਂ ਦਾ?
ਹਾਂਜੀ।
ਅੱਛਾ, ਉੱਥੇ ਪੜ੍ਹਦਾ।
ਉੱਥੇ ਪੜ੍ਹਦਾ।
ਤੇ ਭੈਣ, ਤੁਸੀਂ ਫਿਰ ਸ਼ੁਰੂ ਤੋਂ ਇਸ ਤਰ੍ਹਾਂ?
ਹਾਂਜੀ, ਮੈਂ ਸ਼ੁਰੂ ਤੋਂ।
ਸ਼ੁਰੂ ਤੋਂ ਇਸ ਤਰ੍ਹਾਂ?
ਹਾਂਜੀ।
ਤੇ ਤੁਹਾਡੇ ਹਸਬੰਡ ਠੀਕ ਸੀ?
ਹਾਂਜੀ, ਉਹ ਠੀਕ ਹੈ।
ਮੈਨੂੰ ਬੜਾ ਦੁੱਖ ਲੱਗਾ ਜਦੋਂ ਤੁਸੀਂ ਉੱਥੋਂ ਤੁਰ ਕੇ ਆਏ ਜੇ ਨਾ।
ਹਾਂਜੀ।
ਹਾਂ, ਜਿਹੜੇ ਤਰੀਕੇ ਨਾਲ ਮੈਂ ਵੀਡੀਓ ਵਿੱਚ ਵੇਖਿਆ ਸੀ, ਪਰ ਮੈਂ ਇੰਨੀ ਜ਼ਿਆਦਾ ਗੌਰ ਨਾਲ ਵੀਡੀਓ ਨਹੀਂ ਵੇਖੀ।
ਹਾਂਜੀ, ਹਾਂਜੀ।
ਤੇ ਚਲੋ, ਮੇਰਾ ਮਨ ਭਾਵੁਕ ਆ। ਤੇ ਉਹ ਮੈਨੂੰ ਉਹ ਨਿੱਕੇ ਦਾ ਆਉਣ ਡਿਆ ਕਿ ਉਹ ਠੀਕ ਹੈਗਾ ਉਹ?
ਹਾਂਜੀ, ਹੈਗੇ ਨੇ।
ਹੈਗੇ ਠੀਕ ਹੈ।
ਉਸ ਤਰ੍ਹਾਂ, ਹਾਂਜੀ।
ਹਾਂ, ਅੱਖਾਂ ਤੋਂ ਲੱਗਣ ਡਿਆ ਮੈਨੂੰ।
ਅੱਖਾਂ ਇਹ ਪਹਿਲੇ ਦਿਨ ਤੋਂ ਹੀ ਇਸ ਤਰ੍ਹਾਂ ਦੀਆਂ।
ਪਹਿਲੇ ਦਿਨ ਤੋਂ ਇਸ ਤਰ੍ਹਾਂ?
ਹਾਂਜੀ, ਜੰਮਦੇ ਤੋਂ।
ਚਲੋ, ਮੈਂ ਇੱਥੇ ਬਹਿ ਜਾਂ ਇੱਥੇ?
ਹਾਂਜੀ, ਹਾਂਜੀ, ਬਹਿ ਜਾਓ ਵੀਰ ਜੀ।
ਹਿੰਮਤ ਸਿੰਘ, ਆ ਜਾਓ ਇੱਥੇ, ਇੱਥੇ। ਤੇ ਵੱਡਾ ਬੇਟਾ ਕੰਮ ਜਾਂਦਾ ਕਿਤੇ?
ਹਾਂਜੀ, ਉਹਨੂੰ ਦੁਕਾਨ ਤੇ ਪਾਇਆ ਤੇ ਉਹ, ਹਾਂਜੀ, ਦੁਕਾਨ ਸਿੱਖਦਾ ਜੀ, ਕੰਮ ਸਿੱਖਦਾ।
ਤੇ ਤੁਹਾਡੇ ਭੈਣੇ ਘਰ ਦਾ ਖਰਚਾ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਮੈਨੂੰ ਆਉਂਦਾ 1500 ਰੁਪਈਆ, ਉਹ ਜਿਹੜੀ ਪਿਲਸਣ ਲੱਗੀ ਅੰਗਹੀਣ ਦੀ।
ਅੰਗਹੀਣ ਦੀ, ਬੱਚਿਆਂ ਦੀ ਆਉਂਦੀ?
ਨਹੀਂ, ਬੱਚਿਆਂ ਦੀ ਉਹ ਮੇਰੇ ਪੇਕਿਆਂ ਦੇ ਘਰ ਹੀ ਆਉਂਦੀ, ਇੱਥੇ ਨਹੀਂ ਆਉਂਦੀ।
ਇਹ ਤੁਹਾਡੀ?
ਹਾਂਜੀ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਉਹ ਮੈਂ ਤਿੰਨੀ ਚੌਂ ਮਹੀਨੇ, ਜਾਂਦੀ ਉਦੋਂ ਲੈ।
ਤੇ ਭੈਣੇ, 1500 ਰੁਪਈਏ ਨਾਲ ਮਹੀਨਾ ਲੰਘ ਜਾਂਦਾ?
ਨਹੀਂ ਲੰਘਦਾ।
ਮੈਨੂੰ ਸਭ ਤੋਂ ਵੱਡੀ ਖੁਸ਼ੀ ਕੀ ਹੈ?
ਹਾਂਜੀ।
ਤੁਸੀਂ ਅੰਮ੍ਰਿਤਧਾਰੀ ਜੀ।
ਹਾਂਜੀ।
ਮੈਨੂੰ ਇਸ ਚੀਜ਼ ਤੇ ਬੱਚੇ ਜਿਹੜੇ ਨੇ, ਤੇ ਆਮ ਘਰਾਂ ਦੇ ਵਿੱਚ ਅਸੀਂ ਜਾਂਦੇ ਹਾਂ ਨਾ ਕਿ ਭੈਣਾਂ ਦੁਖੀ ਜ਼ਰੂਰ ਹੁੰਦੀਆਂ ਵਾ, ਪਰ ਬੱਚਿਆਂ ਦੇ ਨਾ ਵਾਲ ਮੁੰਨੇ ਹੁੰਦੇ।
ਹਾਂਜੀ।
ਤੇ ਮੈਨੂੰ ਆਹ ਚੀਜ਼ ਦੀ ਬੜੀ ਖੁਸ਼ੀ ਆ ਕਿ ਜਿਹੜਾ ਕਿ ਗੁਰੂ ਘਰ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੁਸੀਂ ਧੀ ਜੇ।
ਹਾਂਜੀ।
ਹਨਾ? ਤੇ ਜਿੰਨੀ ਮਰਜ਼ੀ ਦੁੱਖ 'ਚ ਹੋਵੇ, ਕਿਉਂਕਿ ਸਾਨੂੰ ਇੱਕ ਚੀਜ਼ ਗੁਰੂ ਸਾਹਿਬ ਸਿਖਾ ਕੇ ਗਏ ਆ ਕਿ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬਹਿ ਕੇ ਵੀ ਜਿਹੜੇ ਆ ਨਾ, ਉਹ ਆਂਹਦੇ ਆ ਕਿ ਤੇਰਾ ਭਾਣਾ ਮੀਠਾ ਲਾਗੇ।
ਹਾਂਜੀ। ਹਾਂਜੀ।
ਹਨਾ, ਜੋ ਤੂੰ ਕੀਤਾ ਸਹੀ ਕੀਤਾ।
ਹਾਂਜੀ, ਹਾਂਜੀ।
ਮੈਂ ਇੱਕ ਸਵਾਲ ਪੁੱਛਦਾ ਹੁੰਦਾ ਭੈਣੇ, ਹਰ ਇੱਕ ਵੀਡੀਓ ਦੇ ਵਿੱਚ।
ਹਾਂਜੀ ਵੀਰ।
ਜੇ ਤੁਸੀਂ ਦੱਸਣਾ ਬਿਹਤਰ ਸਮਝੋ ਤੇ। ਰੱਬ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜਾਂ ਸ੍ਰੀ ਗੁਰੂ ਨਾਨਕ ਸਾਹਿਬ ਨਾਲ ਕੋਈ ਸ਼ਿਕਵਾ ਹੈਗਾ? ਕਿ ਕੋਈ ਰੋਸ ਹੈਗਾ ਉਹਨਾਂ ਨਾਲ?
ਨਾ, ਉਹਨਾਂ ਨਾਲ ਕੋਈ ਰੋਸ ਨਹੀਂ।
ਕੋਈ ਰੋਸ ਨਹੀਂ?
ਨਹੀਂ, ਕੋਈ ਰੋਸ
ਕਿ ਮਹਾਰਾਜ ਤੂੰ ਮੈਨੂੰ ਇੰਨਾ ਦੁੱਖ ਦਿੱਤਾ?
ਹਾਂਜੀ, ਨਹੀਂ, ਕੋਈ ਰੋਸ ਨਹੀਂ, ਉਹ ਆਪਣੇ ਕਰਮ ਹੁੰਦੇ ਆ।
ਆਪਣੇ ਕਰਮ, ਕਿਆ ਬਾਤ ਹੈ।
ਹਾਂਜੀ। ਹਾਂਜੀ।
ਕਿਆ ਬਾਤ। ਚਲੋ, ਤੇ ਭੈਣੇ, ਕੀ ਮੈਨੂੰ ਮਾੜਾ ਜਿਹਾ ਆਪਣੀ ਹਿਸਟਰੀ ਤੁਸੀਂ ਦੱਸ ਸਕਦੇ ਜੇ, ਕੀ ਕੀ ਹਿਸਟਰੀ ਹੈ?
ਮੇਰਾ ਜਿਹੜਾ ਆਦਮੀ ਹੈ ਨਾ, ਉਹ ਬਹੁਤ ਨਸ਼ਾ ਪੱਤਾ ਕਰਦਾ ਹੈ।
ਹਾਂਜੀ। ਨਸ਼ਾ, ਅੱਛਾ।
ਉਹ ਮਤਲਬ ਆਪਦੇ ਢਿੱਡ ਦਾ ਹੀ ਆ।
ਆਪਣੇ ਢਿੱਡ ਤੇ ਹੈਗੇ ਆ, ਇਸ ਵੇਲੇ ਕਿੱਥੇ ਆ?
ਹਾਂਜੀ, ਉਹ ਪਤਾ ਨਹੀਂ, ਉਹ ਚੱਲ ਇਸ ਤਰ੍ਹਾਂ ਆਉਂਦਾ ਆ ਥੋੜ੍ਹੇ ਕੁ ਚਿਰ ਤੇ ਫੇਰ ਚੱਲ ਜਾਂਦਾ। ਨਸ਼ਾ ਪੱਤਾ ਇੱਥੇ ਬਹੁਤ ਜ਼ਿਆਦਾ ਖਾਂਦਾ ਆ।
ਮੈਂ ਕਿ ਹੁਣ ਕਿੰਨਾ ਚਿਰ ਹੋ ਗਿਆ ਆਏ ਨੂੰ?
ਹੁਣ ਉਹਨੂੰ ਸਾਲ, ਇਹ ਦੂਜਾ ਸਾਲ ਹੋਇਆ ਇਹ ਆਏ ਨੂੰ।
ਸਾਲ ਹੋ ਗਿਆ?
ਚਲੇ ਗਿਆ ਹੈ।
ਇੱਕ ਸਾਲ ਹੋ ਗਿਆ ਤੁਸੀਂ ਉਹਨਾਂ ਨੂੰ ਵੇਖਿਆ ਨੂੰ?
ਹਾਂਜੀ।
ਮੈਂ ਕਿ ਇੱਕ ਸਾਲ ਹੋ ਗਿਆ ਉਹਨੇ ਤੁਹਾਡੇ ਪਰਿਵਾਰ ਦੀ ਸਾਰ ਨਹੀਂ ਲਈ?
ਹਾਂਜੀ, ਨਾ, ਕੋਈ ਸਾਰ ਨਹੀਂ।
ਕੰਮ ਕੋਈ ਕਰਦਾ ਸੀ ਵੈਸੇ?
ਉੱਥੇ ਹੀ ਕੋਈ ਕਰਦਾ, ਪਤਾ ਨਹੀਂ ਕੀ ਕਰਦਾ।
ਕੋਈ ਖਰਚਾ ਪਾਣੀ ਭੇਜਦਾ ਕੋਈ?
ਨਾ, ਕੋਈ ਨਾ, ਕੋਈ ਖਰਚਾ ਪਾਣੀ।
ਕੋਈ ਖਰਚਾ ਪਾਣੀ ਨਹੀਂ ਤੇ ਭੈਣੇ, ਫਿਰ ਜਿਹੜਾ 1500 ਰੁਪਏ ਮਹੀਨਾ ਤੁਹਾਨੂੰ ਸਰਕਾਰ ਵੱਲੋਂ ਅੰਗਹੀਣ ਦਾ ਆਉਂਦਾ, ਉਸ ਤੋਂ ਇਲਾਵਾ ਕੋਈ ਖਰਚਾ ਕੋਈ ਦੇ ਕੇ ਜਾਂਦਾ?
ਹਾਂਜੀ। ਹੋਰ ਮੇਰੇ ਭੈਣ ਭਰਾ ਥੋੜ੍ਹਾ ਬਹੁਤਾ ਸੌਦਾ।
ਜਿਹੜੇ ਭੈਣ ਭਰਾ ਇੱਕ ਕੀ ਨਾ ਮਾਲੀ ਸਹਾਇਤਾ ਤਾਂ ਕਰ ਦਿੰਦੇ ਕਿ ਗਰੀਬੜੀ ਕਰਕੇ ਜਾਂ ਅੰਗਹੀਣ ਕਰਕੇ ਕਰਦੇ। ਬੱਚੇ ਜਿਹੜਾ ਵੱਡਾ ਬੇਟਾ ਵਾ, ਉਹ ਕੀ ਕਰਦਾ ਉਹ?
ਉਹ ਮੇਰਾ ਬੱਚਾ, ਮੈਂ ਹਜੇ ਥੋੜ੍ਹਾ ਕੁ ਚਿਰ ਹੋਇਆ ਦੁਕਾਨ ਤੇ ਪਾਏ ਨੂੰ।
ਇਹ ਕਿਹੜੀ ਦੁਕਾਨ ਆ?
ਆਹ ਟਰੈਕਟਰਾਂ ਦੀ ਜਾਚ ਸਿੱਖਣ ਦੀ।
ਅੱਛਾ, ਜਾਚ ਸਿੱਖ। ਉਹਦੀ ਉਮਰ ਕਿੰਨੀ ਹੈ?
ਉਹ ਵੀ 12 ਸਾਲਾਂ ਦਾ।
ਅੱਛਾ, 12 ਸਾਲਾਂ ਦਾ।
ਹਾਂਜੀ।
ਤੇ ਸਕੂਲੇ ਨਹੀਂ ਜਾਂਦਾ?
ਨਹੀਂ ਜਾਂਦਾ, ਪੰਜਾਬੀ ਹਾਂਜੀ, ਹਾਂਜੀ।
ਇਹ ਛੁੱਟੀਆਂ ਕਰਕੇ ਉਹਨੂੰ ਪਾਇਆ?
ਠੀਕ ਹੈ।
ਹਾਂਜੀ।
ਠੀਕ ਹੈ। ਤੇ ਭੈਣੇ, ਉਹ ਉਹਨੂੰ ਕੁਛ ਦਿੰਦੇ ਆ?
ਨਹੀਂ, ਕੁਛ ਨਹੀਂ।
ਕੁਛ ਨਹੀਂ ਦਿੰਦੇ?
ਨਹੀਂ, ਕੁਛ ਨਹੀਂ।
ਸਵੇਰੇ ਕਿੰਨੇ ਵਜੇ ਜਾਂਦਾ ਤੇ ਕਦੋਂ ਆਉਂਦਾ?
ਉਹ ਕਈ ਵਾਰ ਲੇਟ ਹੀ ਜਾਂਦਾ ਆ, ਕਈ ਵਾਰ ਟਾਈਮ ਨਾਲ ਚੱਲ ਜਾਂਦਾ।
ਉਹ ਤੁਹਾਨੂੰ ਆਂਹਦਾ ਨਹੀਂ ਹੈ ਕਿ ਮੇਰੀ ਖੇਡਣ ਉਮਰ ਦੀ ਉਮਰ?
ਨਹੀਂ, ਉਹ ਨਹੀਂ ਕਹਿੰਦਾ।
ਸਿਆਣਾ ਵਾ?
ਹਾਂਜੀ, ਭੋਲਾ ਆ।
ਤੁਹਾਡੇ ਨਾਲ ਪਿਆਰ ਕਰਦਾ?
ਹਾਂਜੀ।
ਤੁਹਾਨੂੰ ਮੈਂ ਕੀ
ਇਹ ਦੀਦੀ ਉਹਨਾਂ ਨੂੰ ਵੀ ਪੁੱਛ ਲਓ, ਕੋਈ ਇਹਨੂੰ ਜਵਾਬ ਨਹੀਂ ਦਿੰਦਾ।
ਤੇ ਤੁਹਾਡਾ ਅਸੀਂ ਕੀ ਕਰ ਸਕਦੇ ਹਾਂ, ਦੱਸੋ?
ਮੇਰੀ ਸਹਾਇਤਾ ਕਰ ਸਕਦੇ, ਮੇਰੇ ਬੱਚੇ ਪੜ੍ਹ ਲਿਖ ਜਾਣ, ਮੈਂ ਤੇ ਇਹੋ ਕਹਿੰਦੀ। ਮੈਂ ਤੇ ਇਹੋ ਕਹਿੰਦੀ ਹਾਂ, ਮੇਰੇ ਬੱਚੇ ਪੜ੍ਹ ਲਿਖ ਜਾਣ ਤੇ ਚੰਗੇ ਸਕੂਲੇ ਪੈ ਜਾਣ।
ਚੰਗੇ ਸਕੂਲੇ ਪੈ ਜਾਣ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪਿੰਡ ਆਇਆ ਵਾਂ, ਪਿੰਡ ਕੱਚਾ ਪੱਕਾ, ਬੜਾ ਸੋਹਣਾ ਨਾਂ ਪਿੰਡ। ਭੈਣ ਨੇ ਫੋਨ ਕੀਤਾ ਕਿ ਇੱਕ ਪਰਿਵਾਰ ਦੀ, ਵੀਰ, ਤੁਹਾਡੀ ਅਸੀਂ ਵੀਡੀਓ ਵੇਖਦੇ ਹਾਂ, ਜੇ ਤੁਸੀਂ ਸੇਵਾ ਕਰਨੀ ਆ ਤੇ ਇਸ ਪਰਿਵਾਰ ਦੀ ਤੁਸੀਂ ਵੀ ਸੇਵਾ ਕਰ ਸਕਦੇ ਜੀ। ਤੇ ਉਹ ਸਾਹਮਣੇ ਭੈਣ ਬੈਠੀ ਆ, ਉਹ ਭੈਣ ਨੂੰ ਦਾ ਸਰੀਰ ਦੇ ਹਿਸਾਬ ਨਾਲ ਜਿਸ ਤਰ੍ਹਾਂ ਚੱਲ ਕੇ ਬਾਹਰੋਂ ਸਾਨੂੰ ਲੈ ਕੇ ਅੰਦਰ ਆਈ ਹੈ ਨਾ, ਉਹ ਤੁਸੀਂ ਸਾਰਾ ਕੁਝ ਵੇਖ ਲਿਆ। ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ ਕਿ ਇਹਨਾਂ ਦੀ ਸੇਵਾ ਸਾਨੂੰ ਕਿਹੜੇ ਤਰੀਕੇ ਦੀ ਚਾਹੀਦੀ ਹੈ ਇਹਨਾਂ ਨੂੰ। ਹੁਣ ਇੱਥੇ ਵੇਖੋ ਕਿ ਭੈਣ ਆਂਹਦੇ ਆ ਕਿ ਸਾਲ-ਸਾਲ ਘਰ ਵਾਲਾ ਘਰੇ ਨਹੀਂ ਆਉਂਦਾ। ਉਹ ਆਂਹਦੇ ਜੋ ਕਮਾਉਂਦਾ ਆਪਣੇ ਉੱਤੇ ਲਾਉਂਦਾ ਵਾ, ਹੋਰ ਕਿਸੇ ਦਾ ਨਹੀਂ ਗਾ ਉਹ। ਸਾਲ ਆਂਹਦੇ ਕਿ ਸਾਲ ਹੋ ਗਿਆ ਵਾ ਮੈਨੂੰ ਵੇਖੇ ਨੂੰ ਕਿ ਉਹ ਹੈਗਾ ਵੀ ਆ ਕਿ ਨਹੀਂ ਹੈਗਾ। ਬਾਕੀ ਜੱਟ ਫੈਮਿਲੀ ਤੁਹਾਡੀ?
ਹਾਂਜੀ।
ਹੈ ਨਾ, ਜੱਟਾਂ ਦਾ ਘਰਾਣਾ ਵਾ, ਬੜੀਆਂ ਸ਼ਰਮਾਂ ਮਾਰਦੀਆਂ ਹੁੰਦੀਆਂ ਜੀ ਜੱਟਾਂ ਦੇ ਵਿੱਚ ਕਿ ਸ਼ਰੀਕਾ ਨਹੀਂ ਛੱਡਦਾ ਹੁੰਦਾ, ਪਰ ਮਜਬੂਰਨ ਅਗਲੇ ਪਾਸੇ ਆਉਣਾ ਪਿਆ, ਮਜਬੂਰਨ। ਆ ਮਜਬੂਰਨ ਮੈਂ ਤੁਹਾਡੇ ਸਾਹਮਣੇ ਲਿਆਂਦਾ ਪਿਆ ਵਾ ਭੈਣ, ਪਰ ਉਸ ਮਜਬੂਰਨ ਉਹ ਆਵਾਜ਼, ਉਹ ਜਿਹੜੀ ਗੁਹਾਰ ਆ ਤੁਹਾਡੇ ਤੱਕ ਪਹੁੰਚਾਈ ਤਾਂ ਗਈ ਆ, ਕਿਉਂਕਿ ਘਰ ਦੇ ਵਿੱਚ ਦੋ ਛੋਟੇ ਬੱਚੇ, ਇੱਕ 12 ਸਾਲਾਂ ਦਾ ਬੱਚਾ, ਭੈਣ ਨੇ ਮੂੰਹੋਂ ਜਿਹੜੀ ਤੁਸੀਂ ਮੂੰਹੋਂ ਗੱਲ ਸੁਣ ਲਈ ਜਿਹੜੀ ਕਿ 12 ਸਾਲਾਂ ਦਾ ਬੱਚਾ ਟਰੈਕਟਰਾਂ ਦਾ ਕੰਮ ਸਿੱਖਣ ਦੇ ਲਈ ਪਾ ਤਾ। ਮੈਂ ਕਿਹਾ ਕਿ ਉਸ ਬੱਚੇ ਨੇ ਤੁਹਾਨੂੰ ਕਦੀ ਇਹ ਨਹੀਂ ਆਖਿਆ ਕਿ ਮੇਰੀ ਖੇਡਣ ਮੱਲਣ ਦੀ ਉਮਰ ਆ? ਆਂਹਦੀ ਮੇਰਾ ਦੁੱਖ ਬੜਾ ਕਰਦਾ। ਇੱਕ ਮਾਂ ਦਾ ਦੁੱਖ ਇੱਕ ਪੁੱਤ ਹੀ ਸਮਝ ਸਕਦਾ ਕਿ ਘਰ ਦੇ ਵਿੱਚ ਜਦੋਂ ਇਸ ਤਰੀਕੇ ਦੀ ਗਰੀਬੀ ਹੋਵੇ ਨਾ, ਇਸ ਤਰੀਕੇ ਦਾ ਘਰ ਹੋਵੇ ਕਿ ਘਰ ਦੇ ਵਿੱਚ ਜਿਹੜਾ ਮੁਖੀ ਆ ਉਹ ਮੂੰਹ ਮੋੜ ਜੇ ਜਦੋਂ, ਉਦੋਂ ਫਿਰ ਬੱਚੇ ਜਿਹੜੇ ਆ ਉਹ ਆਮ ਨਹੀਂ ਹੁੰਦੇ, ਉਹ ਬੱਚੇ ਫਿਰ ਆਪਣੇ ਪਰਿਵਾਰ ਨੂੰ ਲੈ ਕੇ ਚੱਲਦੇ ਆ। ਮਹਾਰਾਜ, ਅਸੀਂ ਤੇ ਇਹੋ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਬੱਚੇ ਇੰਨੇ ਕੁ ਨੇਕ ਨਿਕਲਣ ਕਿ ਇਸ ਮਾਂ ਨੂੰ ਜਿਹੜਾ ਵਾ ਧਰਤੀ ਥੱਲੇ ਪੈਰ ਨਾ ਲਾਉਣ ਦੇਣ, ਚੁੱਕੀ ਫਿਰਨ ਮਾਤਾ ਨੂੰ। ਇਸੇ ਕਰਕੇ ਅੱਜ ਇਹ ਵੀਡੀਓ ਜਿਹੜੀ ਹੈ ਨਾ, ਇਹ ਸ਼ੇਅਰ ਕਰਨੀ ਬਣਦੀ ਜੀ। ਮੇਰੇ ਤੁਹਾਡੇ ਸਾਹਮਣੇ ਭਾਵੁਕ ਭਰਿਆ ਮੇਰਾ ਇੱਕ ਹਿਰਦਾ ਹੋਇਆ ਵਾ ਕਿ ਇਸ ਭੈਣ ਦੇ ਲਈ ਸਾਰੇ ਜਣੇ ਅੱਗੇ ਜ਼ਰੂਰ ਆਇਓ। ਅਸੀਂ ਰਾਸ਼ਨ ਦੀ ਜਿਹੜੀ ਸੇਵਾ ਵਾ, ਜੇ ਕੋਈ ਸਾਡੇ ਤੋਂ ਉੱਥੋਂ ਲੈ ਜੇ, ਪਰ ਮੈਨੂੰ ਲੱਗਦਾ ਨਹੀਂ ਆ ਕਿ ਇਹ ਕੋਈ ਸਾਡੇ ਕੋਲ ਇੱਥੋਂ ਲੈ ਕੇ ਜਾਣਗੇ ਕੁਛ ਨਾ ਕੁਛ, ਕਿ ਕਿਹੜੇ ਤਰੀਕੇ ਨਾਲ ਭੈਣ ਬੱਸ ਚੜ੍ਹੇਗੀ, ਕਿਹੜੇ ਤਰੀਕੇ ਨਾਲ ਸਾਡੇ ਕੋਲ ਪਹੁੰਚੇਗੀ।
ਪਰ ਇਹਦਾ ਭੈਣ ਦੀ ਜਿਹੜੀ ਮੰਗ ਵਾ ਨਾ ਜਿਹੜੀ, ਉਹ ਮੰਗ ਸਾਫ਼-ਸਾਫ਼ ਨਜ਼ਰ ਆਉਂਦੀ ਆ। ਆਂਦੇ ਕਿ ਮੈਂ ਆਪਣਾ ਕਿਸੇ ਨਾ ਕਿਸੇ ਤਰੀਕੇ ਨਾਲ ਗੁਜ਼ਾਰਾ ਕਰ ਲੂੰਗੀ, ਪਰ ਮੇਰੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਆ, ਖਾਸ ਕਰ ਜਿਹੜੀ ਪੜ੍ਹਾਈ ਆ, ਆਂਦੇ ਆ ਪੜ੍ਹਾਈ ਮੇਰੇ ਬੱਚੇ ਕਰਕੇ ਤੇ ਮੈਨੂੰ ਉਹਨਾਂ ਨੇ ਹੱਥਾਂ 'ਚ ਚੁੱਕ ਲੈਣਾ ਉਹਨਾਂ ਨੇ। ਇਸੇ ਕਰਕੇ ਪੜ੍ਹਾਈ ਦਾ ਖਰਚਾ ਜੇ ਕੋਈ ਚੁੱਕ ਸਕਦਾ ਵਾ ਤੇ ਤੁਹਾਡੇ ਗਾੜੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਭੈਣ ਦੇ ਲਈ ਗਾੜੀ ਜ਼ਰੂਰ ਆਏ। ਭੈਣ, ਨਾਮ ਕੀ ਤੁਹਾਡਾ?
ਰਾਜਵੀਰ।
ਰਾਜਵੀਰ ਕੌਰ। ਰੋਣਾ ਰੋਣਾ ਨਹੀਂ ਆਪਾਂ।
ਹਾਂਜੀ।
ਰੋਣਾ ਨਹੀਂ, ਠੀਕ ਹੈ ਨਾ?
ਇਸ ਤਰ੍ਹਾਂ ਮਨ ਹੀ ਭਰ ਜਾਂਦਾ।
ਰੋਣਾ ਥੋੜ੍ਹੀ, ਆਪਾਂ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਆਪਾਂ। ਹੈਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੰਘਣੀ ਆ, ਹੈਂ, ਉਸ।
ਮੈਂ ਕਹਿੰਦੀ ਰੱਬ ਮੈਨੂੰ ਹੋਰ ਨਾ ਕੋਈ ਦੁੱਖ ਨਾ ਦਿੰਦਾ, ਲੱਤਾਂ ਨਾ ਮੇਰੀਆਂ ਖੋਹੰਦਾ।
ਹਾਂ।
ਚਲੋ ਜੇ ਖੋਹੀਆਂ ਸੀ ਤੇ ਆਦਮੀ ਸਹੀ ਦੇ ਦਿੰਦਾ।
ਆਏ ਹਾਏ ਹਾਏ ਹਾਏ।
ਸਾਰੇ ਦੁੱਖ ਦੇ ਦਿੱਤੇ ਰੱਬ ਨੇ ਮੈਨੂੰ। ਦੀਦੀ ਉਹਨਾਂ ਨੂੰ ਪੁੱਛ ਕੇ ਵੇਖ ਲਓ, ਮੈਂ ਜਿਸ ਤਰ੍ਹਾਂ ਦਿਨ ਕੱਟਦੀ, ਜੇ ਆਉਂਦਾ ਫਿਰ ਮਾਰਦਾ ਕੁੱਟਦਾ ਬਹੁਤ ਜ਼ਿਆਦਾ।
ਆਏ ਹਾਏ।
ਹਾਂਜੀ। ਮੇਰੇ ਬੱਚਿਆਂ ਦਾ ਦਿਲ ਨਿਕਲਿਆ, ਉਹਨੇ ਹੀ ਕੱਢਿਆ ਮੇਰੇ ਬੱਚਿਆਂ ਦਾ। ਮੇਰੇ ਬੱਚੇ ਤਾਂ ਰੋਣ ਲੱਗ ਪੈਂਦੇ, ਹੋਰ ਕੋਈ ਗੱਲ ਨਹੀਂ।
ਅੱਛਾ।
ਹਾਂਜੀ।
ਮੈਂ ਜਦੋਂ ਲਾਗੇ ਆਇਆ ਵਾਂ, ਉਹ ਇਸ ਕਰਕੇ ਰੋਂਦਾ ਮੈਨੂੰ।
ਹਾਂਜੀ ਹਾਂਜੀ ਹਾਂਜੀ, ਉਹਦੀ ਹਾਂਜੀ, ਇਹ ਉਹ ਜਦੋਂ ਆਉਂਦਾ ਨਾ ਉਦੋਂ ਮੈਨੂੰ ਮਾਰਦਾ ਕੁੱਟਦਾ ਤੇ ਮੇਰੇ ਬੱਚੇ ਜਿਹੜੇ ਹੌਕਾ ਲੈ ਕੇ।
ਤੁਹਾਡੇ ਸਾਹਮਣੇ ਮਾਰਦਾ ਕੁੱਟਦਾ?
ਹਾਂਜੀ, ਸਾਹਮਣੇ ਮਾਰਦਾ। ਇੱਕ ਵਾਰ ਮੈਂ ਉੱਥੇ ਬੈਠੀ ਤੇ ਮੇਰਾ ਚੁੰਨੀ ਨਾਲ ਗਲ ਘੁੱਟ ਕੱਤਿਆ ਤੇ ਮੈਂ ਮਸਾਂ ਹੀ ਬਚੀ। ਮੇਰੇ ਬੱਚੇ ਸਕੂਲੇ ਗਏ ਸੀ ਤੇ ਮੈਂ ਇਕੱਲੀ ਘਰੇ ਸਾਂ ਤੇ ਮੈਂ ਮਸਾਂ ਹੱਥ ਜੋੜ ਕੇ ਕਹਿੰਦਾ, ਤੂੰ ਮੈਨੂੰ ਨਸ਼ੇ ਤੋਂ ਡੱਕੇਂਗੀ?
ਹੂੰ।
ਮੈਂ ਕਿਹਾ, ਨਹੀਂ, ਮੈਂ ਨਹੀਂ ਡੱਕਦੀ। ਮੈਂ ਹੱਥ ਪੱਲਾ ਜੋੜ ਕੇ ਫਿਰ ਮੈਂ ਛੁੱਟੀ।
ਆਏ ਹਾਏ, ਮੈਂ ਕਿ ਤੁਸੀਂ ਨਸ਼ੇ ਤੋਂ ਰੋਕਦੇ, ਤੁਹਾਨੂੰ ਕੁੱਟਦਾ ਤੇ ਉਹ ਕੁੱਟ ਪੈਂਦੀ, ਤੁਹਾਡੇ ਬੱਚੇ ਵੇਂਹਦੇ ਉਹ ਤਾਂ ਕਰਕੇ ਡਰਦੇ।
ਹਾਂਜੀ, ਮੈਂ ਨਸ਼ੇ। ਹਾਂਜੀ, ਮੇਰੇ ਬੱਚੇ ਵੇਂਹਦੇ। ਹਾਂਜੀ, ਇੱਕ ਵਾਰ ਆਹ ਛੋਟਾ ਜਿਹਾ ਸੀ ਤੇ ਮੈਂ ਉਹ ਨਸ਼ਾ ਕਰਕੇ ਆਇਆ ਤੇ ਮੈਂ ਕਿਹਾ ਮੇਰੇ ਬੱਚਿਆਂ ਦੇ ਸਾਹਮਣੇ ਸਮੈਕ, ਮਤਲਬ ਸਮੈਕ ਦਾ ਨਸ਼ਾ ਕਰਦਾ ਹੈ।
ਆਏ ਹਾਏ ਹਾਏ ਹਾਏ।
ਤੇ ਉਹ ਪੀਣ ਦਿਆ, ਮੈਂ ਕਿਹਾ ਮੇਰੇ ਬੱਚਿਆਂ ਦੇ ਸਾਹਮਣੇ ਨਾ ਪੀ, ਮੇਰੇ ਬੱਚਿਆਂ ਨੂੰ ਮਾੜੀ ਮੱਤ ਆਊਗੀ।
ਹਾਂ। ਹਾਂ।
ਅੱਜ ਤੈਨੂੰ ਵੇਖਣ ਦੇ, ਕੱਲ੍ਹ ਨੂੰ ਆਖਣਗੇ ਸਾਡਾ ਪਿਓ ਕਰਦਾ, ਅਸੀਂ ਵੀ ਕਰਕੇ ਵੇਖੀਏ।
ਹਾਂ ਹਾਂ।
ਤੇ ਮੈਂ ਕਿਹਾ ਮੇਰੇ ਬੱਚਿਆਂ ਦੇ ਸਾਹਮਣੇ ਨਾ ਪੀ। ਉਹ ਮੈਂ ਡੱਕਿਆ, ਬੂਹਾ ਮਾਰ ਲਿਆ ਗੇਟ ਵਾਲਾ, ਮੈਨੂੰ ਬਹੁਤ ਕੁੱਟਿਆ।
ਹਾਂ। ਬੱਚਿਆਂ ਦੇ ਸਾਹਮਣੇ?
ਹਾਂਜੀ।
ਇਹ ਕਦੋਂ ਦੀ ਗੱਲ ਭੈਣੇ?
ਇਹ ਥੋੜ੍ਹਾ ਚਿਰ ਹੋਇਆ ਏ।
ਥੋੜ੍ਹਾ ਚਿਰ ਹੋਇਆ।
ਹਾਂਜੀ।
ਹੂੰ।
ਤੇ ਫਿਰ ਦੂਜਾ ਕੁੱਟ ਕੇ ਫੇਰ ਚਲੇ ਗਿਆ, ਮਾਰ ਕੁੱਟ ਕੇ ਚਲੇ ਗਿਆ।
ਹੂੰ। ਮਾਰ ਕੁੱਟ ਕੇ ਚਲੇ।
ਹਾਂਜੀ।
ਫਿਰ ਨਹੀਂ ਆਇਆ?
ਫਿਰ ਨਹੀਂ ਆਇਆ।
ਤੇ ਇਹ ਵੱਡਾ ਬੇਟਾ ਕਿੱਥੇ, ਕਿੰਨੀ ਕੁ ਦੂਰ ਹੈਗਾ?
ਇਹ ਦਿਆਲਪੁਰੇ ਆ।
ਦਿਆਲਪੁਰ ਲਾਗੇ ਹੀ ਇੱਥੋਂ? ਤੇ ਭੈਣੇ, ਜੇ ਹੁਣ ਘਰੇ ਆਉਂਦਾ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ?
ਜਦੋਂ ਹੁਣ ਕਾਕਾ।
ਜਦੋਂ ਹੁਣ ਘਰੇ ਆਊਗਾ ਤੁਹਾਡਾ ਘਰ ਵਾਲਾ,
ਹਾਂਜੀ, ਉਹਦਾ ਕੋਈ ਪਤਾ ਨਹੀਂ।
ਜਦੋਂ ਵੀ ਆਉਂਦਾ ਫੋਨ ਕਰ ਸਕਦੇ ਹੋ?
ਹਾਂਜੀ, ਕਰ ਸਕਦੇ।
ਹੈਂ, ਅਸੀਂ ਆਵਾਂਗੇ, ਸਿੰਘ ਆਉਣਗੇ।
ਹਾਂਜੀ।
ਠੀਕ ਹੈ ਨਾ? ਅਸੀਂ ਆਪਣੇ ਤਰੀਕੇ ਨਾਲ ਸਮਝਾ ਦਾਂਗੇ।
ਠੀਕ ਆ।
ਕਿਉਂ ਭੈਣੇ?
ਹਾਂਜੀ।
ਅਸੀਂ ਆਪਣੇ ਤਰੀਕੇ ਨਾਲ 20-25 ਸਿੰਘ ਆਉਣਗੇ,
ਹਾਂਜੀ।
ਕਦੇ ਕੋਸ਼ਿਸ਼ ਨਹੀਂ ਕੀਤੀ ਤੁਸੀਂ ਲੱਭਣ ਦੀ ਉਹਨੂੰ ਵੀ ਕਿੱਥੇ ਆ ਜਾਂ?
ਹਨਾ?
ਨਹੀਂ, ਅਸੀਂ ਫਿਰ ਕਹਿੰਦੇ ਆ ਕੇ ਮਾਰਦਾ ਕੁੱਟਦਾ ਹੀ ਆ, ਕੀ ਫਾਇਦਾ। ਹਾਂਜੀ, ਇਹ ਸੋਚੀਦਾ।
ਚਲੋ, ਜਦੋਂ ਐਤਕੀ ਜਦੋਂ ਵੀ ਆਉਂਦੇ ਆ ਨਾ, ਤੁਸੀਂ ਸਾਨੂੰ ਫੋਨ ਕਰ ਦੇਣਾ।
ਹਾਂਜੀ। ਹਾਂਜੀ।
ਪਿਆਰ ਬੁਝਾ ਕੇ ਉਹਨੂੰ ਬਿਠਾ ਲੈਣਾ।
ਹਾਂਜੀ।
ਅਸੀਂ ਜੇ ਤੇ ਅਸੀਂ ਪੰਜਾਬ ਦੇ ਵਿੱਚ ਹੋਏ, ਤੇ ਮੈਂ ਤੁਹਾਡੇ ਕੋਲ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰੂੰਗਾ।
ਹਾਂਜੀ। ਠੀਕ ਹੈ।
ਹਨਾ, ਨਾਲ ਸਿੰਘ ਆਉਣਗੇ।
ਹਾਂਜੀ।
ਅਸੀਂ ਆਪਣੇ ਤਰੀਕੇ ਨਾਲ ਸਮਝਾ ਦਾਂਗੇ।
ਠੀਕ ਹੈ।
ਠੀਕ ਹੈ ਜੀ?
ਹਾਂਜੀ।
ਕਿ ਤੁਹਾਨੂੰ ਮਾਰੂ ਕੁੱਟੂਗਾ ਨਹੀਂ।
ਹਾਂਜੀ।
ਠੀਕ ਹੈ ਨਾ? ਕਮਾ ਕੇ ਦਵੇ ਭਾਵੇਂ ਨਾ ਦਵੇ।
ਹਾਂਜੀ।
ਕਿਉਂਕਿ ਜਿਹੜੀ ਨਸ਼ੇ ਦੀ ਲਤ ਲੱਗੀ ਆ, ਉਹ ਨਸ਼ੇ ਦੀ ਲਤ ਅਸੀਂ ਨਹੀਂ ਹਟਾ ਸਕਦੇ।
ਹਾਂਜੀ।
ਹਨਾ, ਉਹ ਰੱਬ ਮਿਹਰ ਪਾ ਜੇ ਤੇ ਪਾ ਜੇ।
ਹਾਂਜੀ।
ਹਨਾ?
ਹਾਂਜੀ।
ਬਾਕੀ ਮੇਰੀ ਭੈਣ, ਰੋਣਾ ਨਹੀਂ ਤੂੰ।
ਠੀਕ ਹੈ।
ਠੀਕ ਹੈ ਨਾ? ਰੋਣਾ ਨਹੀਂ, ਭਰਾ ਤੇਰੇ ਜੀਂਦੇ ਆ।
ਠੀਕ ਹੈ।
ਤੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ।
ਹਾਂਜੀ।
ਤੇ ਬੱਚਿਆਂ ਨਾਲ ਜਿਹੜਾ ਪੜ੍ਹਾਈ ਦਾ ਖਰਚਾ ਵਾ, ਉਹ ਵੀਡੀਓ ਚੱਲਣ ਤੇ ਆ।
ਹਾਂਜੀ।
ਹਨਾ, ਆਪਾਂ ਕੀ ਨਾਂ ਸਾਰਿਆਂ ਅਗਾੜੀ ਬੇਨਤੀ ਕਰਾਂਗੇ।
ਠੀਕ ਹੈ।
ਠੀਕ ਹੈ, ਤੇ ਥੋੜ੍ਹੀ ਜਿਹੀ ਸੇਵਾ ਸਾਡੇ ਕੋਲ ਲੈ ਲਓ ਤੁਸੀਂ। ਆਹ 5000 ਦੀ ਸੇਵਾ ਜੀ, ਰੱਖ ਲਓ।
ਨਹੀਂ।
ਇਹ ਭਰਾ ਵੱਲੋਂ।
ਥੋੜ੍ਹੇ ਦੇ ਦਿਓ, ਥੋੜ੍ਹੇ ਦੇ ਦਿਓ।
ਨਹੀਂ ਭੈਣੇ, ਨਹੀਂ।
ਨਹੀਂ, ਥੋੜ੍ਹੇ ਦੇ ਦਿਓ।
ਨਹੀਂ ਭੈਣੇ, ਲੈ ਲਓ।
ਨਹੀਂ, ਮੇਰੇ ਬੱਚੇ ਪੜ੍ਹ ਜਾਣ, ਮੈਨੂੰ ਇੰਨੀ ਬੜੀ।
ਨਹੀਂ, ਆਹ ਤੁਸੀਂ ਉਸ ਤਰ੍ਹਾਂ ਭਰਾ ਵੱਲੋਂ ਤੇ ਲਓ, ਮੈਂ ਪਹਿਲੀ ਵਾਰੀ ਆਇਆ ਤੁਹਾਡੇ।
ਹਾਂਜੀ, ਨਹੀਂ, ਥੋੜ੍ਹੇ ਦੇ ਦਿਓ, ਚਲੋ ਕੋਈ ਗੱਲ ਨਹੀਂ।
ਨਹੀਂ।
ਜਿੰਨਾ ਚਿਰ ਗੁਜ਼ਾਰਾ ਹੋਏਗਾ, ਓਨਾ ਚਿਰ ਕੱਢਿਓ ਟਾਈਮ।
ਹਾਂਜੀ, ਠੀਕ ਹੈ।
ਭੈਣੇ, ਮੈਨੂੰ ਕੀ ਨਾਂ ਦਾ ਦੁੱਖ ਹੀ ਇੰਨਾ ਲੱਗਾ ਮੈਨੂੰ।
ਹਾਂਜੀ।
ਮੈਨੂੰ ਮੇਰੇ ਅੱਖਾਂ ਦੇ ਵਿੱਚ ਅੱਥਰੂ ਆ।
ਹਾਂਜੀ ਵੀਰ ਜੀ, ਮੈਂ ਸੱਚ ਹੀ ਦੱਸਿਆ, ਆਪਦੇ ਦਿਲ ਦੀ ਗੱਲ ਸੱਚ ਹੀ ਦੱਸੀ ਆ। ਮੈਂ ਆ ਬਾਣਾ ਪਾਇਆ, ਮੈਂ ਝੂਠ ਨਹੀਂ ਬੋਲਦੀ।
ਨਹੀਂ, ਮੈਂ ਉਹ ਭੈਣੇ ਤੇਰੇ ਬੋਲਾਂ ਤੋਂ ਮੈਨੂੰ ਹੁਣ ਪਤਾ ਲੱਗਾ।
ਹਾਂਜੀ।
ਤੁਹਾਡੀ ਉਮਰ ਕਿੰਨੀ?
ਮੇਰੀ ਉਮਰ, ਮੇਰੇ ਮੰਮੀ ਡੈਡੀ, ਮੈਨੂੰ ਨਹੀਂ ਇੰਨਾ ਹਾਂਜੀ।
ਨਹੀਂ, ਨਹੀਂ ਪਤਾ। ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਹਾਂਜੀ।
ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਹੈਗੇ ਆ, ਵਾਹਵਾ ਚਿਰ ਹੋ ਗਿਆ।
ਵਾਹਵਾ ਚਿਰ ਹੋ ਗਿਆ। ਮੈਂ ਕਿ ਇਸ ਤਰ੍ਹਾਂ ਨਹੀਂ ਅੰਦਾਜ਼ਾ ਨਹੀਂ ਹੈਗਾ।
ਹਾਂਜੀ, ਹਾਂਜੀ।
ਅੰਦਾਜ਼ਾ ਨਹੀਂ ਹੈਗਾ। ਚਲੋ, ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਹਾਂਜੀ।
ਮੇਰੇ ਵੱਲੋਂ ਜਿੰਨੀ ਕੁ ਸੇਵਾ ਸਾਡੇ ਵੱਲੋਂ ਹੈਗੀ ਆ, ਅਸੀਂ ਤੁਹਾਨੂੰ ਪਹੁੰਚਾਤੀ ਆ।
ਹਾਂਜੀ।
ਤੇ ਬਾਕੀ ਜਿਹੜੀ ਆ, ਆਹ ਅਗਲੇ ਪਾਸੇ ਇਹ ਕਰਨਗੇ।
ਠੀਕ ਹੈ।
ਠੀਕ ਹੈ?
ਹਾਂਜੀ, ਠੀਕ ਹੈ।
ਹਨਾ, ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਖਰਚਾ ਵਾ ਨਾ, ਇੱਥੇ ਭੈਣ ਵੱਲੋਂ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਖਰਚਾ ਵਾ ਨਾ, ਉਹ ਤੁਸੀਂ ਕਰ ਸਕਦੇ ਜੇ ਸਾਰੇ ਜਣੇ।
ਹਾਂਜੀ।
ਤੇ ਬੱਚਿਆਂ ਦੀ ਇੱਕੋ ਇੱਕ, ਮਾਂ ਭੈਣ ਦੀ ਇੱਕੋ ਇੱਕ ਮੰਗ ਵਾ ਕਿ ਮੇਰੇ ਬੱਚੇ ਪੜ੍ਹ ਜਾਣ। ਕਿਸੇ ਨਾ ਕਿਹਾ ਘਰ ਦੇ ਹਾਲਾਤ ਜਿਸ ਤਰ੍ਹਾਂ ਆਮ ਜਿਹੜੇ ਕਿੱਲੇ 2 ਕਿੱਲੇ ਵਾਲੇ ਜ਼ਮੀਨ ਵਾਲੇ ਘਰ ਹੁੰਦੇ ਆ ਨਾ, ਉਹ ਆ। ਭੈਣੇ, ਕੋਈ ਜ਼ਮੀਨ ਹੈਗੀ?
ਨਹੀਂ, ਕੋਈ ਨਹੀਂ ਜ਼ਮੀਨ ਹੈਗੀ।
ਸ਼ੁਰੂ ਤੋਂ ਨਹੀਂ ਹੈਗੀ?
ਨਹੀਂ।
ਸ਼ੁਰੂ ਤੋਂ ਨਹੀਂ ਹੈਗੀ।
ਹਾਂਜੀ।
ਜੇ ਹੁੰਦੀ ਤਾਂ ਉਹਨੇ ਵੇਚ ਦੇਣੀ।
ਇਹ ਵੀ ਮੇਰੇ ਦਿਓਰ ਦਾ ਘਰ ਆ।
ਤੁਹਾਡਾ ਆਪਣਾ ਘਰ ਨਹੀਂ?
ਮੇਰਾ ਆਪਣਾ ਇਹ ਸਾਂਝਾ ਹੈ।
ਅੱਛਾ, ਉਹਦੇ ਵਿੱਚ ਸਾਂਝ ਵਾ।
ਹਾਂਜੀ, ਉਹਨੇ ਮਤਲਬ ਮੈਨੂੰ ਛੱਡਿਆ ਆ। ਉਹਨੇ ਮਤਲਬ ਉਹਨੇ ਆਖਿਆ ਗਰੀਬਣੀ ਆ, ਤਾਂ ਮੈਨੂੰ ਉਹਨੇ ਛੱਡਿਆ।
ਇਹ ਤੁਹਾਡੇ ਦਿਓਰ ਨੇ?
ਵੱਖ, ਹਾਂਜੀ, ਉਹਨੇ ਵੱਖ ਕੋਠੀ ਪਾਈ।
ਸੱਤਾ ਨਾਂ ਜਿਹੜਾ?
ਹਾਂਜੀ, ਹਾਂਜੀ।
ਸੱਤਾ ਜਿਹੜਾ, ਹਾਂ, ਹਾਂ, ਹਾਂ। ਚਲੋ ਧੰਨਵਾਦ ਜਿਹੜੇ ਇਹੋ ਜਿਹੇ ਪਰਿਵਾਰ ਵੀ ਹੈਗੇ ਆ ਕਿ ਜਿਹੜੇ ਆਪਣੇ ਭਰਜਾਈਆਂ ਨੂੰ ਇਸ ਤਰ੍ਹਾਂ ਸਿਰ ਲੁਕਾਉਣ ਲਈ ਥਾਂ ਦਿੰਦੇ।
ਹਾਂਜੀ।
ਹੈ ਨਾ? ਹਾਂ, ਤੁਹਾਡਾ ਚਲੋ ਇੱਥੋਂ ਵੀਡੀਓ ਦੀ ਅੰਤ ਵਾ ਜੀ, ਤੇ ਤੁਸੀਂ ਸਾਰੇ ਜਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਭੈਣ ਦੇ ਬੋਲਾਂ ਨੂੰ ਪੁਗਾਉਣਾ ਸਾਡਾ ਸਾਰਿਆਂ ਦਾ ਕਰਮ ਜੇ। ਜੇ ਕਰਮ ਸਿੱਧੇ ਕਰਨੇ ਆ ਨਾ, ਤੇ ਐਸੀਆਂ ਐਸੀਆਂ ਭੈਣਾਂ ਦੇ ਸਾਨੂੰ ਸਾਥ ਦੇਣਾ ਪੈਣਾ ਜੀ, ਐਸੇ ਐਸੇ ਪਰਿਵਾਰਾਂ ਦਾ ਸਾਨੂੰ ਸਾਥ ਦੇਣਾ ਪੈਣਾ ਜੀ, ਗੁਰਸਿੱਖ ਪਰਿਵਾਰਾਂ ਦਾ ਸਾਥ ਦੇਣਾ ਪੈਣਾ ਜੀ। ਇੱਥੋਂ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।